ਔਰ ਗੈਂਗਸਟਾ ਦੇ ਵਿੱਚ ਰਹ ਰਹੇ ਕਿ ਸੁਖਬੀਰ ਬੰਦੂਰੀ ਸਦੀ ਦੀ ਸਦੀ ਦੀ ਭਾਸ਼ਾ ਗੈਂਗਸਟਾ ਦੀ ਬੋਲ ਉਹ ਸੇਹੀ ਨਜੇ ਦੇ ਵਿੱਚ ਉਸੇ ਹੀ ਨਜੇ ਦੇ ਵਿੱਚ ਉਹ ਦਬਕਾਉਂਦਾ ਦਾਦੇ ਮਾਪ ਮੈਂ ਕਹਣਾ ਚਾਹੁੰਦਾ ਕਿ ਪੰਜਾਬ ਦੇ ਲੋਕ ਜਾਂ ਪੰਜਾਬ ਦੇ ਅਫਸਰ ਦੇ ਉਹ ਇਹਨਾਂ ਦਬਿਆਂ ਤੋਂ ਨਾ ਕਦੀ ਡਰੇ ਸੀ ਨਾ ਕਦੀ ਡੰਗੇ ਤੇ ਨਾ ਹੀ ਕਦੀ ਡੋੰਦੇ ਜਿਹੜਾ ਪਿਛਲਾ ਅਤੇ ਕਾਰ ਬੋਲਦਾ ਜਿਹੜਾ ਪਿਛਲਾ ਸਰਬੀਰ ਉਹਨਾਂ ਦਾ ਕਾਰ ਬੋਲਦਾ ਉਹ ਮੇਰੇ ਕੋਲ ਇੱਕ ਲੰਬੀ ਲਿਸਟ ਹੈ ਕਿ ਕਿੰਨੇ ਬੰਦੇ ਜਿਹੜੇ ਕਿੰਨੇ ਗੈਸਟਰ ਜਿਹੜੇ ਫੋਟੋਆਂ ਨਾਲ ਕਿਦੇ ਵਿਕੀ ਮਧੂ ਖੇਲ ਤੋਂ ਲੈ ਕੇ ਅਮਨਦੀਪ ਮਲਵਾਨੀ ਪੀ ਬਰੇਚ ਰੋਕੀ ਫਾਜ਼ਲ ਦਾ ਗੋਡੀ ਬਲਾਰ ਕਲਦੀਪ ਮਦੂਆ ਦਾ ਸ਼ੇਰਾਲ ਖੁੱਬਨ ਸੋਨੋ ਕੰਗਲਾ ਲੱਖੀ ਪਟਿਆਲ ਜੱਗੂ ਭਗਵਾਨ ਕੋਈ ਆ ਦੇਖੋ ਇਹਨਾਂ ਦੀਆਂ ਫੋਟੋ ਆ ਇਹਨਾਂ ਬੰਦਿਆਂ ਦੇ ਨਾਲ ਬੰਦਾ ਜਿਹੜੀਆਂ ਅਖਬਾਰਾਂ ਦੇ ਵਿੱਚ ਇਹ ਕੋ ਮੈਂ ਕੋ ਦੋ ਛੇਰਾਲ ਇਹ ਉਹ ਜਿਹੜੀਆਂ ਖਬਰਾਂ ਦੇ ਵਿੱਚ ਆਈਆਂ ਇਹ ਦੇਖੋ ਸਾਰੀਆਂ ਫੋਟੋ ਨੇ ਸਭ ਹੀ ਉਹ ਬੰਦੇ ਦਾ ਇਹ ਤਾਂ ਬੰਦੇ ਨੇ ਜਿਹੜੇ ਬੰਦੇ ਪੰਜਾਬ ਦਾ ਮਾਣ ਖਰਾਬ ਕਰਦੇ ਆ ਔਰ ਜਿਹੜੇ ਬੰਦੇ ਪੰਜਾਬ ਦੀ ਕੌਨਟੈਕਸਟ ਦੇ ਵਿੱਚ ਆ ਗੈਸਟਾਨੋ ਲੈ ਕੇ ਆਇਆ ਕਿ ਗੈਸਟਾਨੋ ਵੀ ਭਾਈ ਜਦ ਆਪ ਦੀ ਸਭਾ ਦੇ ਕਮਦਰ ਕੀਤਾ ਜਾਵੇ ਮੈਂ ਇਹ ਕਿਹਾ ਚਾਹੁੰਦਾ ਕਿ ਸਭ ਇੱਕਾ ਕਦੀ ਨਹੀਂ ਉੱਗਾ ਨਾ ਇਹਦਾ ਕੰਮ ਦੇਵਾਂਗੇ ਨਾ ਕਿਸੇ ਨੂੰ ਬੋਲ ਡਰਾਉਣਾ ਤੇ ਨਾ ਕਿਸੇ ਨੂੰ ਬੋਲ ਪਰਵਾਹ ਉਹ ਆਪਣੀ ਜਿਹੜੀ ਭਾਸ਼ਾ ਆ ਮੈਂ ਸਾਰਿਆਂ ਦਾ ਫੋਟੋ ਦਿਖਾ ਰਿਹਾ ਜਿਹੜੇ ਬਹੁਤ ਟਾਈਮ ਤੇ ਖਵਾੜਾਂ ਚ ਲੱਗੀਆਂ ਨਿਊਜ਼ਪੇਪਰਾਂ 'ਚ ਲੱਗੀਆਂ ਅੰਗਰੇਜ਼ੀ ਪੇਪਰ ਜਿਹੜੇ ਟੌਪ ਦੇ ਅੰਗਰੇਜ਼ੀ ਪੇਪਰਾਂ 'ਚ ਲੱਗੀਆਂ ਕਿਨਾਂ ਦੇ ਨਾਲ ਸਭ ਦਿਨ ਦਿਨ ਬੰਗਿਆਂ ਦੇ ਸਬੰਧ ਹੋਏ ਸੋ ਉਹਨਾਂ ਦੀ ਭਾਸ਼ਾ ਵੀ ਉਦਾਂ ਦੀ ਹੋ ਗਈ ਜਿੱਦਾਂ ਉਹ ਲੋਕਾਂ ਤੋਂ ਰਹਿੰਦੇ ਉਦਾਂ ਹੀ ਉਹ ਬੋਲਦੇ ਸੋ ਮੈਂ ਉਹਨਾਂ ਦੀ ਉਸ ਭਾਸ਼ਾ ਦੀ ਉਸ ਲੈਂਗੁਏਜ ਦੀ ਜਿਹੜੀ ਨਿੰਦਾ ਕਰਦਾ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਇੱਦਾਂ ਦਾ ਕੋਈ ਨਹੀਂ ਐ ਕਿ ਤੁਹਾਡੇ ਕੋਲ ਦੱਬ ਕੇ ਤੋਂ ਦੱਬ ਜੂਗਾ ਕੋਈ ਹਕਸਾ ਦੱਬੂਗਾ ਜਾਂ ਕੋਈ ਪੋਲਿਟਿਕਲ ਪਾਰਟੀ ਆ ਕੇ ਦੱਬਣਗੇ ਜਾਂ ਕੋਈ ਆਮਾ ਵੀ ਪਾਰਟੀ ਦਾ ਵਕਤ ਆ ਕੇ ਦੱਬ ਜੂਗਾ ਤਾਂ ਤਾਂ ਕੋਈ ਮਤਲਬ ਨਹੀਂ ਐ ਦਾਹੀ ਦਾ ਨਹੀਂ ਸੱਤ ਉਹਨਾਂ ਨੇ ਮੱਲੇ ਜਿਹੜੀ ਭਾਸ਼ਾ ਵਰਤੀ ਆ ਇਸ ਭਾਸ਼ਾ ਦੀ ਮੈਂ ਤਿੱਖੀ ਨੁਕਤਾ ਕਰਦਾ ਕਿ ਗੈਸਟਾ ਜਿਵੇਂ ਕਿ ਗੈਸਟਾ ਦੀ ਬੋਡੀ ਲੈਂਗੁਏਜ ਜੈਸਾ ਹੋ ਗਈ ਤੁਸੀਂ ਭਾਸ਼ਾ ਯੂਜ਼ ਕਰਦੇ ਹੋ ਇਹ ਤੁਹਾਨੂੰ ਮੱਲੇ ਜਿਹੜੀ ਆ ਥੋੜੀ ਬਹੁਤੀ ਤੁਹਾਨੂੰ ਸਿਆਰਫ ਕਰਦੇ ਪੈਈਦੀ ਹੈ ਕਿ ਤਰੀਕੇ ਨਾਲ ਕਰੇ ਕਿ ਇਹ ਵਾਅਦਾ ਕਰੋਗਾ ਵਾਸਤੇ ਵੀ ਜਿਹਦੇ ਵਾਅਦੇ ਤੇ ਪੰਜਾਬ ਦੀ ਪ੍ਰੋਟੈਕਸ਼ਨ ਹੋਣਾ ਚਾਹੁੰਦੇ ਹਾਂ ਪੰਜਾਬ ਦੇ ਲੋਕਾਂ ਨੇ ਪਹਿਲਾਂ ਹੀ ਬਹੁਤ ਦੁੱਖ ਵੇਖਿਆ ਬਹੁਤ ਭੈੜੇ ਹਾਲਾਤ ਵੇਖਿਆ ਉਹ ਹਾਲਾਤ ਕਿੱਦੇ ਬਣਾ ਦੇ ਚਿਆਂ ਦੇ ਸੀਗੇ ਉਸ ਸਮੇਂ ਦੀ ਕਾਲੀ ਲੀਡਰਸ਼ਿਪ ਨੇ ਜਿਹਦੇ ਤੇ ਤੁਹਾਡੇ ਪਿਤਾ ਜੀ ਸਰਦਾਰ ਪangar ਸਿੰਘ ਬਾਦਲ ਸੀ ਮਿਸਟਰ ਸੀ ਜੇ ਕਾਲੀ ਦਾਵੇਂ ਭਗਵਾਨ ਸੀਗੇ ਉਹਨਾਂ ਨੇ ਇਹ ਹਾਲਾਤ ਲਿਆਂਦੇ ਕਾਰਜਸਥਾਨ ਤੇ ਕਾਲੀ ਦਾਵੇਂ ਕਰਕੇ ਪੰਜਾਬ ਦੇ ਕਿੱਥੋਂ ਤੱਕ ਜਿਹੜਾ ਦੁੱਖ ਭੋਗਿਆ ਕਦੀ ਸੋਚਿਆ ਨਹੀਂ ਥੋੜਾ ਜਿਹਾ ਕਦੀ ਸੋਚੋ ਕਿ ਤੁਹਾਡੀ ਇੱਕ ਗਲਤੀ ਜਿਹੜੀ ਤੁਸੀਂ ਉਹ ਬਣਾ ਸੋਇਆ ਮੈਂ ਫੇਰਾ 이슈 ਸੀਗਾ ਉਹ ਦੇਵਿਲਾਂ ਦੇ ਨਾਲ ਤੁਸੀਂ ਸਮਝੌਤਾ ਕਰਕੇ ਦੇਖਿਓ ਉਹਨਾਂ ਨੂੰ ਆਪਣੇ ਹੋਟਲ ਬਣਾ ਲੈ ਤੇ ਪੰਜਾਬ ਦੇ ਪੁੱਤ ਕਿੰਨੇ ਮਰਦੇ ਕਿੰਨੇ ਪੰਜਾਬੀ ਮਰਦੇ ਕਦੀ ਸੋਚਿਆ ਤੁਸੀਂ ਪੰਜਾਬ ਨੂੰ ਫੇਰ ਉਸ ਨਾਲ ਧੱਕਾ ਦੋਦੇ ਤੁਸੀਂ ਫੇਰ ਚਾਹੁੰਦੇ ਹੋ ਕਿ ਪੰਜਾਬ ਪੰਜਾਬ ਦੇ ਮੁੰਡੇ ਡੈਕਸਟਰ ਬਣ ਜਾਣ ਪੰਜਾਬ ਦੇ ਮੁੰਡੇ ਤੇ ਆਪਕੋ ਕਹਿੰਦੇ ਤੇ ਪਹਿਲਾਂ ਸਭ ਧਾਖੀਆਂ ਦਿੱਤੀਆਂ ਤੁਹਾਡੀਆਂ ਹੱਥਾਂ ਨਾਲ ਵੇਚੀਆਂ ਪੰਜਾਬ ਦੇ ਲੋਕ ਮੂੰਹ ਨਾ ਖੋਵੇ ਰਹਿਦੇ ਬਹੁਤ ਮੁੱਖ ਦੇਖਿਆ ਆਪਣੇ ਆਪਣੇ ਮੌਕੇ 'ਤੇ ਹੋਰ ਵੀ ਸਭ ਹੋਰ ਵੀ ਚੀਜ਼ ਬਦਲ ਕੇ ਕੀਤੀ ਜਾਊਗੀ ਹੁਣ ਜਿਹੜਾ ਵੀ ਬੰਦਾ ਸਮਾਜ ਲੋਕ ਦੇ ਅਨਸਾਰਾ ਗੁੱਡਿਆਂ ਦਾ ਬੈਸਾਰਾ ਜਿਹੜਾ ਵੀ ਬੰਦਾ ਆਪਣੇ ਸੰਬੰਧ ਰੱਖੂਗਾ ਜਿਹੜੇ ਬੰਦਾ ਨੂੰ ਵੱਤੂਗਾ ਉਹਦੇ ਖਿਲਾਫ ਕਾਰਵਾਈ ਹੋਊਗੀ ਇਹ ਅਸੀਂ ਪਹਿਲਾਂ ਹੀ ਕਿਹਾ ਅਸੀਂ ਵੀ ਬਵਾਸਿਕਾਉਂਗੇ ਕਿ ਪੰਜਾਬ ਨੂੰ ਤੁਸੀਂ ਦਬਾਵਾ ਜਿਹੜਾ ਉਹ ਧੱਕੇ ਕੇ ਫੇਰ ਉੱਥੇ ਲੈ ਜਾਓ ਜਿੱਥੋਂ ਪੰਜਾਬ ਨਿਕਲਿਆ ਪੰਜਾਬ ਬਹੁਤ ਮੁੱਕੀ ਸੁਖੀ ਦੇ ਉੱਤੋਂ ਨਿਕਲਿਆ ਪੰਜਾਬ ਐਸੇ ਨੇ ਕੀ ਦੇ ਰਾਦ ਤੇ ਵਿਕਾਸ ਕਰ ਰਿਹਾ ਹੈ ਸਵਾ ਭਗਵਾਨ ਸਨਮ ਦੀ ਸਰਕਾਰ ਤੁਸੀਂ ਪੰਜਾਬ ਨੂੰ ਖਾਸ ਦੀ ਨਹੀਂ ਲਿਆ ਤੋਂ ਰੋਣਾ ਚੁੰਦੇ ਤੋਂ ਮੈਂ ਉਹਨਾਂ ਦੇ ਕੰਮਾਂ ਦੇ ਬਾਰੇ ਵੀ ਨਿੰਦਾ ਕਰਦਾ ਜਿਹੜਾ ਮੈਂ ਤੁਹਾਨੂੰ ਦੱਸਿਆ ਕਿ ਉਹਨਾਂ ਨੇ ਜਿਹੜੇ ਗ੍ਰਾਂਟ ਯੂਜ਼ ਕੀਤੇ ਇੱਕ ਉਹਨਾਂ ਦੀ ਮਹੋਰ ਸੋਲਿਆ ਸੀਗਾ ਉਹਨਾਂ ਨੇ ਕਿਹਾ ਕਿ ਮੇਰੇ ਇਹਨਾਂ ਦਾ ਬਾਪੂ ਬਾਦਲ ਦਾ ਪੁੱਤ ਹੈ ਹਾਂ ਇਹ ਪੱਕੀ ਕਰ ਲਿਆ ਕਿ ਮੈਂ ਮੇਰਾ ਬਾਪੂ ਬਾਦਲ ਦਾ ਪੁੱਤ ਹੈ ਬਾਪੂ ਬਾਦਲ ਹੀ ਹੈ ਵਿਨੈਤ ਸਿੰਘ ਪਹਿਲਾਂ ਕਾਲੀ ਦਲ ਖਤਮ ਕੀਤਾ ਬਾਪੂ ਬਾਦੂ ਨੇ ਪਹਿਲਾਂ ਬਰੇ ਬਰੇ ਲੀਡੂ ਜਿਹੜੇ ਤਲੰਦੀ ਟੋੜੇ ਆ ਗਏ ਸਾਰੇ ਮੁਕਤੇ ਲਾ ਕੇ ਹੁਣ ਤੁਸੀਂ ਉਸੇ ਰਾਹ ਤੇ ਲੱਗੇ ਹੋ ਕਿ ਖੂਨ ਤੁਹਾਡੇ ਜੋ ਹੈ ਬਾਪੂ ਬਾਦੂ ਜੀ ਜਿਹੜਾ ਕਦੀ ਕਾਲ ਤੱਕ ਸਭ ਪਹਿਲਾਂ ਆਮਦਕਾਰੀ ਹੋਇਆ ਸੀ ਹੁਣ ਤੁਸੀਂ ਉਸੇ ਰਾਹ ਤੇ ਚੱਲ ਕੇ ਕਾਲ ਤੱਕ ਸਭ ਆਪਣੀਆਂ ਗਲਤੀਆਂ ਮੰਨ ਕੇ ਤੇ ਆਪਣੀਆਂ ਗਲਤੀਆਂ ਫੇਰ ਕਾਲ ਤੱਕ ਤਾਂ ਤੁਸੀਂ ਜਿਹੜਾ ਉਹਨੂੰ ਬੰਦਾਲ ਦੇ ਤਦਾਂ ਕਦੀ ਭਲਾ ਨਹੀਂ ਹੋਣਾ ਬਾਪੂ ਬਾਦੂ ਪੰਜਾਬ ਦਾ ਬੇੜਾ ਕਰੀਤਾ ਬਾਪੂ ਪੰਜਾਬ ਬਾਦੂ ਨੇ ਪੰਜਾਬ ਨੂੰ ਮੁਕਿਆ ਤੁਸੀਂ ਨੋਟ ਕਰੋ ਉਹਦੀ ਨਿਸ਼ਾਨੇ ਚੱਲਦੇ ਜੋ ਕਰੇ ਬਾਪ ਦੀਆਂ ਮਿੱਤੀਆਂ ਤੁਸੀਂ ਉਹਨਾਂ ਮਿੱਤੀਆਂ ਨੂੰ ਹੀ ਲਾਗੂ ਕਰ ਵੋ ਕੋ ਵੱਖਰੀਆਂ ਨਹੀਂ ਕਰਦੇ ਇਸ ਕਰਕੇ ਘੋਪਾਪੂ ਬਾਲਾ ਨੇ ਕਿਤਾ ਉਹ ਜਦਾਂ ਸੋਚਿਆ ਕਰੂੰਗਾ ਕੀਤਾ ਕੀ ਪੰਜਾਬ ਨੇ ਉਹਨਾਂ ਨੇ ਪੰਜਾਬ ਨੂੰ ਵਿੱਚੋਂ ਤੱਕ ਬਚਾਉਣ ਵਾਲੇ ਕੌਣ ਨੇ ਪੰਜੋਂ ਮੁਕਤੰਤੀ ਬੜੇ ਨੇ ਇਸ ਕਰਕੇ ਤੁਹਾਡੇ ਦਾ ਖੂਨ ਕਿਦਾ ਅਖੀ ਦਾ ਨਹੀਂ ਕਦੀ ਤੂੰ ਕਹਿੰਦਾ ਬਲੇ ਬਾਲਾ ਸਾਹਿਬ ਦੇ ਬਾਪ ਪੁੱਤ ਸਮਾਨ ਹੈ ਕਦੀ ਤੂੰ ਕਹਿੰਦਾ ਬਲੇ ਖੂਨ ਆ ਵਾ ਖੂਨ ਤੁਹਾਡੇ ਠੀਕ ਹੈ ਕੋਈ ਕੰਮ ਕਰਦਾ ਉਹ ਤੇ ਜੋ ਕੰਮ ਕਰਦੇ ਸੀਗੇ ਉਹੀ ਕੰਮ ਤੁਸੀਂ ਆਪ ਸ਼ੁਰੂ ਕੀਤੇ ਉਹੀ ਕੰਮ ਉਹਨਾਂ ਨੇ ਪਹਿਲਾਂ ਕੀ ਕੀਤਾ ਸੀਗਾ ਪੰਜਾਬ ਦੇ ਆਪ ਖਲਾਫ ਪੰਜਾਬ ਦੇ ਮੁੰਡਿਆਂ ਨੂੰ ਪੰਜਾਬ ਦੇ ਲੋਕਾਂ ਦੇ ਬੱਚਿਆਂ ਨੂੰ ਮਰਦੀਬ ਦੇ ਬਣਾ ਕੇ ਉਹਨਾਂ ਦੇ ਫਰਜ ਤੇ ਆ ਬਣਾਏ ਆਪਣੇ ਬੱਚੇ ਤੁਹਾਨੂੰ ਦੇ ਆਪਣੇ ਭਤੀਜੇ ਨੂੰ ਪਰਮ ਬਾਦਲੇ ਦੇਖਿਆ ਭੇਜਤਾ ਆਪ ਮੱਝੇ ਪੰਜਾਬ ਦੇ ਪੁੱਤ ਜਿਹੜੇ ਉਹ ਮੱਝੇ ਸਭ ਪੰਜਾਬ ਦੇ ਪੁੱਤਾਂ ਕਰੇ ਗਏ ਪਾਇ ਉਸੇ ਵਾਇ ਹੁਣ ਤੁਸੀਂ ਬੋਲਣ ਤੁੰਗੇ ਇਹ ਜਿਹੜੀ ਡੈਸ਼ਰਾਂ ਦੀ ਪ੍ਰੋਜੈਕਟ ਤੁਸੀਂ ਕਰਾਇਓ ਇਹ ਪੰਜਾਬ ਚ ਨਹੀਂ ਕਰ ਦਿੱਤੀ ਜੋ ਵੀ ਭਾਵੇਂ ਲੋ ਬੰਦੀ ਹੋਏ ਅਸੀਂ ਇਹਦੀ ਲੜਾਈ ਲੜਾਂਗੇ ਅਸੀਂ ਬੈਕਸਟਾਂ ਨੂੰ ਪੰਜਾਬ ਦੇ ਅੰਦਰ ਕਿਸੇ ਵੀ ਤਰ੍ਹਾਂ ਦਾ ਅਮਨ ਕਾਨੂੰਨ ਭੰਗ ਨਹੀਂ ਕਰਾਂਗੇ ਉਹ ਜਿਹੜਾ ਬੰਦਾ ਉਹਨੂੰ ਸ਼ੈਫਟਰ ਕਰੂਗਾ ਉਹ ਖਲਾਫ ਕਾਨੂੰਨੀ ਕਾਰਵਾਈ ਕਰਾਂਗੇ ਮੈਂ ਇਹ ਇਹ ਤੁਹਾਨੂੰ ਕਹਿਣਾ ਚਾਹੁੰਦਾ ਹਾਂ ਕਿ ਤੁਸੀਂ ਪੰਜਾਬ ਬੁੱਕ ਦੇ ਇੰਨਾ ਕਮਜ਼ੋਰ ਨਾ ਸੁਣੀਓ ਕਿ ਜੋ ਕੋਈ ਕਹੋਗੇ ਉਹ ਹੋਊਗਾ ਪੰਜਾਬ ਇਹਨਾਂ ਕਦੇ ਵੀ ਕਮਜ਼ੋਰ ਨਹੀਂ ਪੰਜਾਬ ਹਮੇਸ਼ਾ ਲੜਦਾ ਗਿਆ ਲੜਦਾ ਰਹੂਗਾ ਪੰਜਾਬ ਸਰਦਾਰ ਕੋ ਕਦੀ ਦੱਬਿਆ ਨਾ ਦੱਬਿਆ ਜਾਣਾ ਤੁਸੀਂ ਅੰਜ ਕਾਹ ਡਾਇਓ ਹੁਣ ਜਿਹਦਾ ਇਹਨਾਂ ਲੰਮਾ ਸਮਾਂ ਪਹਿਲਾਂ ਮੋਤਾਬੇ ਬਾਪੂ ਨੇ ਪੰਥ ਜਿਹੜਾ ਇਹੋ ਬੀਜਪੀ ਦੇ ਮੰਨੇ ਥੱਲੇ ਦੇ ਛੜਿਆ ਹੁਣ ਤੁਸੀਂ ਲੱਗੇ ਹੋ ਵੀ ਜਲਦੀ ਨਾਲ ਜਿਹਦਾ ਬੀਜਪੀ ਕੋ ਚੰਗਾ ਵੋਟਾਂ ਉਧਾ ਕੇ ਪੜੀ ਸਤ ਜੋ ਬਧੀ ਕਰੋ ਇਹ ਤੁਹਾਡਾ ਹੈ ਪਰ ਇਦਾਂ ਨਹੀਂ ਹੈ ਕਿ ਤੁਸੀਂ ਪੰਜਾਬ ਨੂੰ ਬਦਵਾ ਕਰ ਦੋਗੇ ਸਦਾ ਦੇ ਨਾਮ ਤੇ ਲੋਕਾਂ ਦੇ ਪੁੱਤਾਂ ਨੂੰ ਗੈਰਸਰ ਵੀ ਬੰਦਿਆ ਆਂਗੇ ਵਕਲ ਪੁੱਤਾਂ ਨੂੰ ਲੋਕਾਂ ਦੇ ਅੰਦਰ ਹੀ ਸਾਡੀ ਸਰਕਾਰ ਲੋਕਾਂ ਦੇ ਪੁੱਤਾਂ ਨੂੰ ਵਧੀਆ ਤੋਂ ਵਧੀਆ ਨੌਕਰੀਆਂ ਦੇ ਕੇ ਸੈੱਟ ਕਰੂਗੀ ਕੱਲ੍ਹ ਬਾਅਦ ਸੈੱਟ ਕਰੂਗੀ ਪਰ ਤੇਰੀ ਲਈਏ ਤੂੰ ਹੀ ਕੋਲ ਹੈ ਉਹ ਇਹ ਸਭ ਕੋਲ ਹੈ ਲੋਕਾਂ ਨੇ ਕੋਈ ਪੁੱਤ ਕੋਈ ਜਾ ਆਪਣਾ ਢੇਰੀ ਪੁੱਤੇ ਜਾਣੇ ਬਹੁਤ ਬਜਾਅ ਬਵਾਦ ਹੋ ਗਿਆ ਤਦਿਆਂ ਦਿੱਕਿਆ ਕਰਦੇ ਕਿ ਕਿਨੇ بڑے ਕੱਲ੍ਹ ਕਿਸੇ ਕਰਕੇ ਛੱਡ ਕੇ ਭਲੀ ਜਾਣਗੇ ਕਿਉਂਕਿ ਕੱਲੀਆਂ ਨੀਤੀਆਂ ਤੁਹਾਡਾ ਬੋਲ ਸ ਹੈ ਤੁਹਾਡਾ ਫੱਪਾ ਮਾਨਾ ਕੱਲੀ ਦਾ ਨੁਕਸਾਨ ਹੋ ਰਿਹਾ ਪੰਜਾਬ ਦਾ ਕੋਈ ਨੁਕਸਾਨ ਕਰਦੇ ਹੋ ਮੈਂ ਇਹ ਜਿਹੜਾ ਕਹਿੰਦਾ ਸੀਗਾ ਕਿ ਸਿਆਮ ਦੇ ਨਾਮ ਆਪਣੀਆਂ ਸਟੇਟਮੈਂਟਾਂ ਜਰੀਆ ਸਦਾਓ ਕੋਈ ਤੁਹਾਡੇ ਕੋ ਡਰਨਾ ਵਾਲੀ ਸਰ ਜਿੰਨੇ ਮੱਦੀ ਜੈਸਟਾ ਨਹੀਂ ਪੋਲਟੈਕਸ ਕਰ ਲੋ ਜਿੰਨੇ ਮੱਦੀ ਸਿਆਸਤ ਕਰਾਓ ਪਰ ਨਹੀਂ ਗੁਜਰਾਬ ਦੇ ਲੋਕ ਵੀ ਮੰਨੂਗੇ ਪਰ ਜੋ ਮੱਦੀ ਹੋਵੇ ਇਹ ਮੈਂ ਮਤਲਬ ਜਿਹੜਾ ਕਹਣਾ ਤੁਹਾਨੂੰ ਇਹ ਤਾਂ ਇਹ ਕਿ ਉਹਨੇ ਕੰਮ ਜਿਹੜੀ ਉਹਨੇ ਪਛਾਹ ਦਿੱਤੀ ਕੋ ਮੈਂ ਫੇਰ ਤੁਹਾਨੂੰ ਕਹਿੰਦਾ ਕਿ ਮੈਂ ਸਮਝਦਾ ਕਿ ਜੈਸਰਾਂ ਦੇ ਚ ਰਹਿ ਕੇ ਬਾਬਲ ਜੀ ਦੀ ਸੁਖਬੀਰ ਜੀ ਦੀ ਆਪਣੀ ਭਾਸ਼ਾ ਵੀ ਉਹਦਾਂ ਦੀ ਹੋ ਗਈ ਆਪਣਾ ਬੋਲੀ ਐਕ ਵੀ ਉਹਦਾਂ ਦੀ ਚਰਨ ਚਰਨ ਜਿੰਨੀ ਚੋਂ ਦੇ ਵਿੱਚ ਸਵਾਲ ਰਹਿੰਦੇ ਨੇ ਕਿ ਅਕਾਲੀ ਦਲ ਜਿਹੜਾ ਮੀਂਹ ਮਾੜਾ ਖੜਾ ਠੀਕਾ ਸੀ ਉਸ ਦੇ ਵਿੱਚ ਵੀ ਕੈਂਸਰਵਾਦ ਦੀ ਜਿਹੜਾ ਫੋਨ ਕੋਲ ਨੀ ਨੰਬਰ ਸਾਰੇ ਦਾ ਪੰਚ ਨਹੀਂ ਨਹੀਂ ਜੇ ਮੈਂ ਕਹਾਂ ਨਾ ਉਹ ਵੀ ਮੈਂ ਕਹਾਂ ਕਿ ਪੌਟੈਕਸ ਦੇੰਦ ਬੰਦਾ ਜੈਸਰਾਂ ਨੂੰ ਸੁਖਬੀਰ ਉਹਦੀ ਯਾਰ ਹੈ ਮੈਂ ਉਹੀ ਗੱਲ ਕਹਿੰਦਾ ਉਹਦੇ ਓਹੀ ਗੱਲ ਕਹਿ ਰਿਹਾ ਕਿ ਜੋ ਕੁਝ ਹੋਇਆ ਜੋ ਡਰਾਇਆ ਧਮਕਾਇਆ ਗਿਆ ਸਭ ਉਹਦੇ ਆਉਣ ਦੀ ਚਲ ਪਹਿਲਾਂ ਪਕਾ ਚੁੱਕੇ ਮੈਂ ਤਾਂ ਇਹ ਗੱਲ ਕਹਿ ਰਿਹਾ ਕਿ ਉਹਨਾਂ ਦੀ ਆਪਣੀ ਬੋਡੀ ਲੈਂਗੁਏਜ ਹੈ ਜਿਹੜੀ ਆਪਣੀ ਭਾਸ਼ਾ ਜਿਹੜੀ ਉਹ ਉਹਦਾਂ ਦੀ ਹੋਗੀ ਜਿੱਦਾਂ ਡੈਕਸਟਰ ਦੀ ਜਾਨਸੀ ਮੰਨਦੀ ਸੀ ਤੁਸੀਂ ਜਿਹੇ ਤਰੀਕੇ ਨਾਲ ਤਰਨ ਤਰਨ ਦੇ ਵਿੱਚ ਬਿਲਕੁਲ ਹੱਦ ਤੱਕ ਜਾਂ ਤੋਂ ਜਿਹੜੇ ਜਿਵੇਂ ਬੰਦੇ ਦੇ ਡੈਕਸਟਰ ਨਾਲ ਸਬੰਧ ਹੈ ਜਿਹੜੇ ਬੰਦੇ ਟਿਕਟਾਂ ਦੇਦੇ ਨੇ ਲੈ ਕੇ ਆਦੇ ਉਨਾਂ ਦੇ ਕਲਾਬ ਲਾਬੋਏ ਵੀ ਤਾਰੀਲ ਸਾਹਿਬ ਕਾਫੀ ਸ਼ਿਕਾਇਤਾਂ ਵੀ ਹੋਈਆਂ ਸੀ ਕਿ ਤੁਹਾਡੀ ਪਾਰ ਦੇ ਜਾਨ ਲੱਗੇ ਧੱਕੇ ਚਾਹੀ ਅੱਜ ਡੀਜੀਪੀ ਨੂੰ ਤਲਬ ਕੀਤਾ ਕਿ ਉਹਨਾਂ ਕਮਿਸ਼ਨ ਨੇ 25 ਨਵੰਬਰ ਨੂੰ ਲੱਗੇ ਉਹਦੇ ਵੀ ਉਹਦੇ ਨੂੰ ਪਤਾ ਕਿਉਂਕਿ ਉਹ ਤਾਂ ਉਹਨਾਂ ਦਾ ਪ੍ਰਬੰਧਕੀ ਇਸ਼ੂ ਆ ਉਹ ਸਾਡਾ ਕੋਈ ਇਸ਼ੂ ਨਹੀਂਗਾ ਕਦੇ ਨੇ ਕੀਤਾ ਕਦੇ ਨਹੀਂ ਕੀਤਾ ਪਰ ਮੈਂ ਤੇ ਤੁਹਾਨੂੰ ਇਹ ਕਹਿੰਦਾ ਕਿ ਜਿੱਥੇ ਦਾਪੇ ਮਾਰੇ ਜਿੱਥੇ ਦੂਜੇ ਪਾਰਟੀ ਦਾ ਬੂਥ ਨਹੀਂ ਲੱਗਦਾ ਸਾਡੇ ਅਹੀਂ ਤੋਂ ਉਹ ਗੱਲ ਕਹਿ ਦੇ ਪਹਿਲਾਂ ਕਿ ਉਹਦੀ ਪੜਤਾਲ ਕਰੋ ਸਮਝਦੇ ਹੋ ਕਿ ਇਸ ਕਰਕੇ ਮੇਰੀ ਇਹ ਬੇਨਤੀ ਹੈ ਕਿ ਗੈਂਗਸਟਰ ਕੰਨੀ ਤਰੁਦੀ ਸਦਸਾ ਹੈ ਇਹ ਪੰਜਾਬ ਦੀ ਸਿਆਦ ਕਰਨਗੇ ਉਹ ਵੀ ਹੋਣਗੇ ਪਬਲਿਕ ਕਾਲੀਦਾਰ ਕਹਿੰਦਾ ਕਿ ਗਿਆ ਨਹੀਂ ਜਿਹੜਾ ਹੈਗਾ ਆ ਪੋਲਿਟਿਕਲ ਮੈਨਟਾ ਆ ਦੇ ਲੈ ਤੇ ਜੇ ਤਰਨ ਦਾ ਚੋਣ ਲੜਾਈ ਉਹਨਾਂ ਨੂੰ ਫਾਰ ਕੀਤਾ ਜਾ ਰਿਹਾ ਉਹਨਾਂ ਨੂੰ ਦਬਾਇਆ ਜਾ ਰਿਹਾ ਉਹ ਦਿਖਣੇ ਨਹੀਂ ਕੁਝ ਨਹੀਂ ਸਭ ਤੋਂ ਜਿਹੜੇ ਬੰਦਿਆਂ ਨੇ ਬੂਥ ਦੇ ਨਕਦ ਤੇ ਜਿਹੜੇ ਬੰਦਿਆਂ ਦਾ ਖੁਗਲਾ ਹੋਗਾ ਉਹਨਾਂ ਨੂੰ ਕਹਿਦਾ ਸੀ ਕੋਈ ਗੱਲ ਨਹੀਂ ਕੋਤਕ ਤੂੰ ਜਾ ਕੇ ਆਪ ਕੋ ਲੱਗ ਉਹਨਾਂ ਨੇ ਕਹਿ ਮੰਨੇ ਉਈ ਮੀਡੀਆ ਜਾਦਾ ਯਾਰ ਆਪ ਜਾ ਕੇ ਦੇਖੋ ਹੋਣਾ ਸਮਝ ਨਹੀਂ ਗੱਲ ਸਾਧਿਤ ਦਾ ਬੋਲਿਆ ਕਿ ਤੁਸੀਂ ਜਾਂ ਕਿਹੜੇ ਬਸੇ ਪੰਜਾਬ ਤੋਂ ਤੁਸੀਂ ਪੰਜਾਬ ਤੋਂ ਫਿਰ ਉਹਨਾਂ ਦੀ ਧੱਕਦੇ ਜਿਹੜੀ ਗੱਲ ਤੋਂ ਨਿਕਲੇ ਇਹਨਾਂ ਦਾ ਕੋਈ ਗਿਆ ਨਹੀਂ ਇਹਨਾਂ ਦੇ ਹੋਟਲ ਵਾਲੇ ਬਸਾ ਬਣਾ ਲਿਆ ਪਾਰ ਬਣਾ ਲਿਆ ਪੰਜਾਬ ਮੁੱਟ ਕੇ ਖਾ ਗਏ ਪੰਜਾਬ ਕੇ ਮਾਮਾ ਦੇ ਪੁੱਤ ਜਾ ਕੇ ਯਾਰ ਸਿਕੰਦਰ ਨਹਾਜ ਨੂੰ ਧਮਕੀ ਆਈ ਐ ਗੈਂਸਟਰਾਂ ਵਾਲਿਆਂ ਕੋਲ ਰੋਕ ਬਣਾ ਲਿਆ ਬਕਾਇਦਾ ਸਿੱਧੂ ਮੁਸਲ ਦੇ ਪਿਤਾ ਨੂੰ ਵੀ ਧਮਕੀ ਆਈ ਹੈ ਹੋਰ ਥਾਂ ਤੋਂ ਵੀ ਕਿਹੜਾ ਬੋਲਣ ਦੇਖੋ ਧਮਕੀ ਦਿੰਦਾ ਤੇ ਉਹ ਇਦਾਂ ਨਹੀਂ ਕਿ ਕਿਸੇ ਨੂੰ ਮਾਫ ਕਰਾਂਗੇ ਜੇ ਨਾਲੇ ਮੰਨੋ ਥੋੜਾ ਜਿਹੜਾ ਵੀ ਬੰਦਾ ਕਾਨੂੰਨ ਭੰਗ ਕਰਨ ਦੀ ਕੋਸ਼ਿਸ਼ ਕਰੂ ਕਾਨੂੰਨ ਨੂੰ ਆਪਣੇ ਹੱਥ ਲੈਣ ਦੀ ਕੋਸ਼ਿਸ਼ ਕਰੂ ਚਾਹੇ ਉਹ ਗੈਸਟ ਹੋਵੇ ਜਾਂ ਤੇ ਕੋਈ ਵੀ ਆ ਉਸ ਬੰਦੇ ਦੇ ਖਿਲਾਫ ਸਰਕਾਰ ਡਟ ਕੇ ਜੜਕਾਰਦੀ ਇਹੀ ਹੁੰਦਾ ਹੈ ਕਿ ਗੈਨ ਮੈਂ ਐਡਮ ਬਣਾਇਆ ਹੈ ਕਿ WhatsApp ਗਰੁੱਪ ਬਣਾਇਆ ਹੈ ਉਹ ਜਿਹਦੇ ਵਿੱਚ ਬੰਦੇ ਨੂੰ ਸ਼ਾਮਲ ਕਰਦੇ ਉਹ ਜਿੱਤੰਗੀ ਦਿੱਤੀ ਜਾਦੀ ਹੈ। ਆਖਿਰ وہی ਮੈਂ ਕਹਿੰਦਾ ਕੋਈ ਉਹਦੀ ਪਛਾਣ ਵੀ ਹੋਊਗੀ ਕਾਦੀ ਇਸ ਤੋਂ ਬਾਅਦ ਕੋਈ ਕਰ ਪਾਵੇ ਐਸੀ ਕਿਹਨੂੰ ਪ੍ਰਾਸਿਕ ਕਰਨੇ ਕੋਈ